ਸਤਿ ਸ਼੍ਰੀ ਅਕਾਲ ਜੀ, ਮੈਂ Rupinder from R D Stitch Craft. ਅੱਜ ਮੈਂ ਤੁਹਾਡੇ ਲਈ ਬੜੇ ਪਿਆਰੀ ਕਲੈਕਸ਼ਨ ਲੈ ਕੇ ਆਈ ਹਾਂ, ਵਿੰਟਰ ਵੀਅਰ ਹੋਏਗੀ ਔਰ ਪ੍ਰਾਈਸ ਇਹਦਾ ਸਿਰਫ ਔਰ ਸਿਰਫ ਇੱਕ ਹਜ਼ਾਰ ਪੰਜਾਹ ਰੁਪਏ ਰਹੇਗਾ। ਔਰ ਇਹਦੇ ਵਿੱਚ ਇਹ ਆਪਣੇ ਸ਼ਿਮਰ ਦੇ ਸੂਟ ਨਹੀਂ ਹੋਣਗੇ, ਪਲੇਨ ਸਲਵਾਰਾਂ ਹੋਣਗੀਆਂ। ਡੇ ਨਾਈਟ ਕਨਸੈਪਟ ਹੈ ਜਿਹੜਾ ਕਿ ਹਲਕਾ ਜਿਹਾ ਪ੍ਰਿੰਟ ਸਲਵਾਰ ਤੇ ਹੁੰਦਾ, ਜਿਵੇਂ ਕਿ ਤੁਸੀਂ ਮੇਰੇ ਨੀਚੇ ਪਿਆ ਦੇਖ ਹੀ ਸਕਦੇ ਹੋ। ਇਹ ਆਪਣਾ ਡਸਟੀ ਜਾਂ ਰਸਟ ਕਲਰ ਹੈ, ਇਹਦੇ ਵਿੱਚ ਛੋਟੇ ਛੋਟੇ ਫਲਾਵਰ ਦਿੱਤੇ ਹੋਏ ਆ। ਔਰ ਜਿਹੜੀ ਇਹਦੀ ਸਲਵਾਰ ਹੈ, ਸਲਵਾਰ ਦੇ ਉੱਪਰ ਇਹੀ ਪ੍ਰਿੰਟ ਹੈ, ਬਟ ਇਹ ਲਾਈਟ ਦਿੱਤਾ ਹੁੰਦਾ, ਬਿਲਕੁਲ ਹਲਕਾ ਹਲਕਾ ਆਪਾਂ ਨੂੰ ਦਿਖਦਾ ਹੁੰਦਾ। ਤੁਸੀਂ ਦੇਖ ਸਕਦੇ ਹੋ ਇਹਦੇ ਵਿੱਚ ਸ਼ਿਮਰ ਹੈ, ਇਹ ਹਲਕਾ ਜਿਹਾ ਸ਼ਿਮਰ ਹੈ। ਤੁਸੀਂ ਇਹਨੂੰ ਇੰਨੀ ਘੱਟ ਰੇਂਜ ਦੇ ਵਿੱਚ ਜੇ ਤੁਸੀਂ ਦੇਖੋ ਤਾਂ ਇੱਕ ਤਰ੍ਹਾਂ ਦਾ ਇਹ ਵਿੰਟਰ ਦਾ ਪਾਰਟੀ ਵੀਅਰ ਦੀ ਤਰ੍ਹਾਂ ਹੀ ਸਟਾਕ ਰਹੇਗਾ। ਬਹੁਤ ਅੱਛਾ ਪ੍ਰੀਮੀਅਮ ਕਲੈਕਸ਼ਨ ਹੈ ਇਹ ਆਪਣੀ, ਅੱਛਾ ਇਹਦਾ ਸਟੱਫ ਰਹੇਗਾ। ਇਹਦੇ ਵਿੱਚ ਸੈਕੰਡ ਕਲਰ ਐਂਡ ਪ੍ਰਿੰਟ ਇਹ ਰਹੇਗਾ। ਇਹ ਇਹਦੀ ਬਾਟਮ ਹੈ ਔਰ ਇਹ ਇਹਦੀ ਸ਼ਰਟ ਰਹੇਗੀ। ਇਹ ਸ਼ਰਟ ਹੈ ਔਰ ਇਹ ਰਹੇਗੀ ਇਹਦੀ ਬਾਟਮ। ਤੁਸੀਂ ਇਹ ਇਹਨਾਂ ਚੋਂ ਕੋਈ ਵੀ ਸੂਟ ਤੁਹਾਨੂੰ ਪਸੰਦ ਆਉਂਦਾ ਤਾਂ ਤੁਸੀਂ ਇਹਨਾਂ ਦਾ ਸਕਰੀਨਸ਼ਾਟ ਲੈਣਾ ਔਰ ਮੇਰੇ ਸਕਰੀਨ ਤੇ ਦਿੱਤੇ ਜਾ ਰਹੇ ਨੰਬਰ ਤੇ ਤੁਸੀਂ ਇਹ ਸਕਰੀਨਸ਼ਾਟ ਭੇਜ ਦੇਣਾ। ਪ੍ਰਾਈਸ ਰਹੇਗਾ ਇੱਕ ਹਜ਼ਾਰ ਪੰਜਾਹ ਸਾਰੇ ਦੇ ਸਾਰੇ ਸੂਟਾਂ ਦਾ ਆਪਣਾ। ਇਹਦੇ ਵਿੱਚ ਮਿਕਸ ਤੁਹਾਨੂੰ ਕਲਰ ਮਿਲਣਗੇ, ਮਿਕਸ ਤੁਹਾਨੂੰ ਪ੍ਰਿੰਟ ਮਿਲਣਗੇ। ਨੈਕਸਟ ਕਲਰ ਇਹ ਹੈ ਇਹਦੀ ਸਲਵਾਰ। ਨੈਕਸਟ ਇਹ ਕਲਰ ਹੈ, ਨਾਲ ਇਹਦੇ ਇਦਾਂ ਹੀ ਹਲਕਾ ਹਲਕਾ ਪ੍ਰਿੰਟ ਹੈ ਬਾਟਮ ਤੇ ਔਰ ਨਾਲ ਸ਼ਿਮਰ ਹੈ। ਸਕਰੀਨਸ਼ਾਟ ਲਓ, ਇੱਕ ਹਜ਼ਾਰ ਪੰਜਾਹ ਇਹਨਾਂ ਦਾ ਪ੍ਰਾਈਸ ਰਹੇਗਾ। ਬਹੁਤ ਸੌਫਟ ਆ, ਬਿਲਕੁਲ ਵੀ ਚੁਭਣ ਵਾਲਾ ਫੈਬਰਿਕ ਨਹੀਂ ਹੈਗਾ ਜੀ ਵੀ ਆਪਾਂ ਸੋਚੀਏ ਵੀ ਸਕਿਨ ਤੇ ਚੁਭੇਗਾ। ਔਰ ਇਹ ਰਹੇਗੀ ਇਹਦੀ ਬਾਟਮ। ਸਕਰੀਨਸ਼ਾਟ ਲੈ ਕੇ ਸਕਰੀਨ ਤੇ ਦਿੱਤੇ ਜਾ ਰਹੇ ਨੰਬਰ ਤੇ ਤੁਸੀਂ ਸੈਂਡ ਕਰੋ। ਜਿਨ੍ਹਾਂ ਦੀ ਪੇਮੈਂਟ ਪਹਿਲਾਂ ਆਏਗੀ ਜੀ, ਆਪਾਂ ਉਹਨਾਂ ਨੂੰ ਹੀ ਇਹ ਸੂਟ ਦੇਵਾਂਗੇ। ਕੋਈ ਬੁਕਿੰਗ ਨਹੀਂ ਹੁੰਦੀ ਜੀ ਮੈਮ। ਇਹ ਸਾਰੇ ਕਲਾਇੰਟਸ ਦੇ ਮੈਨੂੰ ਬਹੁਤਿਆਂ ਦੇ ਮੈਸੇਜ ਆਉਂਦੇ ਵੀ ਤੁਸੀਂ ਬੁੱਕ ਕਰ ਦਿਓ, ਸਾਈਡ ਤੇ ਕਰ ਦਿਓ, ਅਸੀਂ ਪੇਮੈਂਟ ਫਿਰ ਭੇਜਾਂਗੇ ਜਾਂ ਪੇਮੈਂਟ ਮੈਮ ਅਸੀਂ ਕੱਲ੍ਹ ਕਰਵਾ ਦਾਂਗੇ। ਉਹ ਚੀਜ਼ ਨਹੀਂ ਹੈਗੀ ਜੀ। ਨਾਲ ਦੀ ਨਾਲ ਪੇਮੈਂਟ, ਜਿਹਦੀ ਪਹਿਲਾਂ ਪੇਮੈਂਟ ਆਏਗੀ ਉਹਦਾ ਸੂਟ ਬੁੱਕ ਹੋ ਜਾਏਗਾ। ਕੋਰਲ ਜਿਹਾ ਕਲਰ ਹੈ, ਇਹ ਬੜਾ ਸੋਹਣਾ ਕੋਰਲ ਜਿਹਾ ਕਲਰ ਹੈ ਔਰ ਇਹਦੇ ਵਿੱਚ ਆਫ ਵਾਈਟ ਸਕਿਨੀ ਜਿਹਾ ਪ੍ਰਿੰਟ ਹੈ ਔਰ ਸੇਮ ਹੀ ਚੀਜ਼ ਸਲਵਾਰ ਤੇ ਹੈ, ਬਟ ਸਲਵਾਰ ਤੇ ਕਲਰ ਆ ਚੀਜ਼ ਦਾ ਫਰਕ ਪੈ ਜਾਏਗਾ, ਥੋੜਾ ਜਿਹਾ ਲਾਈਟ ਹੋਏਗਾ। ਇਹ ਸਲਵਾਰ ਹੈ ਜੀ, ਇਹ ਸ਼ਰਟ ਹੈ।
ਨੈਕਸਟ ਗ੍ਰੀਨ ਜਿਹਾ ਕਲਰ ਹੈ, ਬੜਾ ਸੋਹਣਾ। ਇੰਨੀ ਘੱਟ ਪ੍ਰਾਈਸ ਦੇ ਵਿੱਚ ਇੰਨੀ ਅੱਛੀ ਕਲੈਕਸ਼ਨ ਹੈ ਜੀ, ਇਹ ਟਿਕਦੇ ਤਾਂ ਹੈ ਨਹੀਂ ਸੂਟ। ਇਹ ਤੇ ਨਾਲ ਦੀ ਨਾਲ ਵੀਡੀਓ ਦੇ ਜਦੋਂ ਵੀਡੀਓ ਪਾਉਂਦੇ ਆ ਅਸੀਂ, ਅੱਧੇ ਘੰਟੇ ਦੇ ਵਿੱਚ ਵਿੱਚ ਸਾਰੇ ਸੂਟ ਨਿਕਲ ਜਾਂਦੇ ਆ। ਸੋ ਜਲਦੀ ਕਰੋ, ਜਿਹੜੀਆਂ ਮੇਰੀਆਂ ਭੈਣਾਂ ਨੂੰ ਸੂਟ ਪਸੰਦ ਆਉਂਦੇ ਆ, ਨਾਲ ਦੀ ਨਾਲ ਤੁਸੀਂ ਪਲੀਜ਼ ਇਹਨਾਂ ਦੇ ਆਰਡਰ ਕਰੋ। ਇਹਦੀ ਸਲਵਾਰ ਹੈਗੀ ਜੀ, ਇਹ ਸ਼ਰਟ ਹੈ। ਇੱਕ ਹਜ਼ਾਰ ਪੰਜਾਹ। ਨੈਕਸਟ ਬੜਾ ਸੋਹਣੇ ਜਿਹਾ ਕਲਰ ਹੈ ਇਹ। ਇਹਦਾ ਜਿਹੜਾ ਬੇਸ ਰਹੇਗਾ ਉਹ ਗ੍ਰੇ ਰਹੇਗਾ ਔਰ ਇਹਦੇ ਚ ਫੁੱਲਾਂ ਦੇ ਕਲਰ ਚੇਂਜ ਹੁੰਦੇ ਜਾਣਗੇ। ਇਹ ਦੇਖ ਸਕਦੇ ਹੋ, ਗ੍ਰੇ ਕਲਰ ਦੇ ਵਿੱਚ ਫਲਾਵਰ ਦਾ ਜਿਹੜਾ ਕਲਰ ਹੈ ਉਹ ਚੇਂਜ ਹੋ ਜਾਏਗਾ ਸਾਰੇ ਪ੍ਰਿੰਟ ਦੇ ਵਿੱਚ। ਇਹਦੇ 'ਚ ਇਹ ਹਲਕਾ ਜਿਹਾ ਮਸਟਰਡ ਜਿਹਾ ਕਲਰ ਹੈ ਔਰ ਇਹ ਹੈ ਇਹਦੀ ਸਲਵਾਰ, ਦੇਖ ਸਕਦੇ ਗ੍ਰੇ ਦੇ ਵਿੱਚ ਹਲਕੇ ਜਿਹੇ ਮਸਟਰਡ ਫਲਾਵਰ ਨੇ ਤੇ ਇਹ ਹਲਕਾ ਮਸਟਰਡ ਦੀ ਲਾਈਟ ਜਿਹੀ ਲੈਮਨ ਮਸਟਰਡ ਜਿਹੀ ਇਹਦੀ ਸਲਵਾਰ ਰਹੇਗੀ। ਬੜੇ ਪਿਆਰੇ ਕਲਰ ਹੈ ਇਹ। ਫੈਬਰਿਕ ਬਹੁਤ ਅੱਛਾ ਹੈ ਜੀ। ਜਿਨ੍ਹਾਂ ਭੈਣਾਂ ਕੋਲੇ ਪਹਿਲਾਂ ਫੈਬਰਿਕ ਗਏ ਹੋਏ ਆ, ਉਹਨਾਂ ਨੂੰ ਪਤਾ ਹੈ ਕਿ ਆਪਣੇ ਫੈਬਰਿਕ ਦੀ ਕੁਆਲਿਟੀ ਇੱਕ ਨੰਬਰ ਹੈ। ਇਹ ਹੈਗਾ ਪਿੰਕ ਕਲਰ ਦੇ ਵਿੱਚ ਗ੍ਰੇ ਸੂਟ ਹੈ। ਗ੍ਰੇ ਦਾ ਬੇਸ ਹੈ ਔਰ ਪਿੰਕ ਦੇ ਫਲਾਵਰ ਹੈ ਔਰ ਪਿੰਕ ਹੀ ਰਹੇਗੀ ਇਹਦੇ ਨਾਲ ਬਾਟਮ। ਬਹੁਤ ਸੋਹਣੇ ਤੇ ਸੋਬਰ ਸੂਟ ਨੇ। ਅੱਜ ਦੀ ਜਿਹੜੀ ਕਲੈਕਸ਼ਨ ਆ, ਬਹੁਤ ਘੱਟ ਪ੍ਰਾਈਸ ਦੇ ਵਿੱਚ ਤੇ ਬਹੁਤ ਹੀ ਸੋਬਰ ਜਿਹੀ ਕਲੈਕਸ਼ਨ ਹੈ। ਇਹ ਸਾਰੇ ਸੂਟ ਬਿਨਾਂ ਦੁਪੱਟੇ ਤੋਂ ਰਹਿਣਗੇ ਜੀ। ਇਹ ਆ ਫਰੋਜ਼ੀ ਜਿਹੀ ਟੋਨ ਦੇ ਵਿੱਚ ਕਲਰ, ਗ੍ਰੇ ਭੋਏ ਰਹੇਗੀ, ਬੇਸ ਕਲਰ ਇਹਦਾ ਗ੍ਰੇ ਰਹੇਗਾ ਔਰ ਇਹਦੇ ਵਿੱਚ ਫਲਾਵਰ ਦਾ ਕਲਰ ਫਰੋਜ਼ੀ ਹੈ ਤੇ ਸੇਮ ਫਰੋਜ਼ੀ ਜਿਹੀ ਹੀ ਇਹਦੇ ਵਿੱਚ ਸਲਵਾਰ ਹੈ। ਬਹੁਤ ਸੋਬਰ ਜਿਹੇ ਸੂਟ ਨੇ, ਸੋਬਰ ਜਿਹੇ ਕਲਰ ਨੇ, ਇਹ ਤੁਸੀਂ ਦੇਖ ਸਕਦੇ ਹੋ। ਨੈਕਸਟ ਸੁੱਕੀ ਮਹਿੰਦੀ ਰੰਗਾ, ਬੜਾ ਅੱਛਾ ਕਲਰ ਹੈ। ਜਿਨ੍ਹਾਂ ਭੈਣਾਂ ਨੂੰ ਥੋੜ੍ਹੇ ਜਿਹੇ ਫਲੋਰਸੈਂਟ ਜਿਹੇ ਟੋਨ ਪਸੰਦ ਹੈ, ਉਹਨਾਂ ਦੇ ਲਈ ਬਹੁਤ ਅੱਛਾ ਕਲਰ ਹੈ ਇਹ। ਆਪਾਂ ਇਹਦੇ ਵਿੱਚ ਪਹਿਲਾਂ ਵੀ ਇੱਕ ਕਲਰ ਦੇਖਿਆ ਸੀ।
ਇਹ ਸ਼ਰਟ ਪੀਸ ਰਹੇਗਾ, ਬਹੁਤ ਸੋਹਣਾ ਕਲਰ ਹੈ, ਸਟੱਫ ਬਹੁਤ ਅੱਛਾ ਹੈ ਜੀ। ਇਹ ਚੁਭਣ ਵਾਲਾ ਸਟੱਫ ਬਿਲਕੁਲ ਵੀ ਨਹੀਂ ਹੈਗਾ। ਬਿਨਾਂ ਲਾਈਨਿੰਗ ਤੋਂ ਬਣਨ ਵਾਲੇ ਸੂਟ ਨੇ ਔਰ ਹਲਕਾ ਹਲਕਾ ਇਹਨਾਂ ਦੇ ਵਿੱਚ ਸ਼ਿਮਰ ਤੁਸੀਂ ਦੇਖ ਹੀ ਸਕਦੇ ਹੋ। ਇਹ ਇਹਦੀ ਬਾਟਮ ਰਹੇਗੀ, ਸ਼ਿਮਰ ਤਾਂ ਇਹਨਾਂ 'ਚ ਹੈਗਾ ਹੀ ਹੈਗਾ। ਬਹੁਤ ਸੋਹਣਾ ਸੂਟ ਹੈ। ਸਕਰੀਨਸ਼ਾਟ ਲੈ ਕੇ ਸਕਰੀਨ ਤੇ ਦਿੱਤੇ ਜਾ ਰਹੇ ਨੰਬਰ ਤੇ ਤੁਸੀਂ ਇਹਨਾਂ ਸੂਟ ਦਾ ਸਕਰੀਨਸ਼ਾਟ ਸਕਰੀਨਸ਼ਾਟ ਸੈਂਡ ਕਰੋ। ਨੈਕਸਟ ਹੈ ਜੀ ਰਸਟ ਕਲਰ, ਬਹੁਤ ਪਿਆਰਾ ਤੇ ਅੱਛੇ ਡਿਜ਼ਾਈਨ ਨੇ ਇਹ। ਇਸ ਰੇਟ ਦੇ ਵਿੱਚ ਜੀ ਤੁਹਾਨੂੰ ਕਿਤੇ ਵੀ ਨਹੀਂ ਇਹ ਸੂਟ ਮਿਲਣਗੇ। ਬਹੁਤ ਸੋਹਣੇ ਤੇ ਸੋਬਰ ਸੂਟ ਹੈ। ਪ੍ਰਾਈਸ ਆਪਣਾ ਬਿਲਕੁਲ ਨੋਮੀਨਲ ਰਹੇਗਾ ਔਰ ਕਲੈਕਸ਼ਨ ਰਹੇਗੀ ਪ੍ਰੀਮੀਅਮ। ਇਹ ਸ਼ਰਟ ਪੀਸ ਹੈ ਜੀ ਔਰ ਇਹ ਹੈ ਇਹਦੀ ਸਲਵਾਰ, ਇਹ ਤੁਸੀਂ ਦੇਖ ਸਕਦੇ ਹੋ। ਬਹੁਤ ਅੱਛੀ ਕਲੈਕਸ਼ਨ ਹੈ। ਨੈਕਸਟ ਹੈਗਾ ਬਲੈਕ ਕਲਰ। ਬਲੈਕ ਲਵਰਸ ਦੇ ਲਈ ਬਹੁਤ ਪਿਆਰਾ ਜਿਹਾ ਕਲਰ ਹੈ ਇਹ। ਐਕਸਟਰਾਆਰਡੀਨਰੀ ਕਲਰਸ ਨੇ ਸਾਰੀ, ਨਾ ਫੇਂਟ ਨਾ ਸ਼ਰਿੰਕੇਜ, ਕੋਈ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਹੈ। ਕਲਰ ਚੈੱਕ ਕਰੋ, ਬਹੁਤ ਅੱਛਾ ਕਲਰ ਹੈ, ਬਹੁਤ ਪਿਆਰੀ ਕਲੈਕਸ਼ਨ। ਔਰ ਇਹ ਰਹੇਗੀ ਇਹਦੀ ਨਾਲ ਬਾਟਮ। ਇਹਦੇ ਤੇ ਹਲਕਾ ਹਲਕਾ ਪ੍ਰਿੰਟ ਦਿਖ ਰਿਹਾ, ਬਟ ਇਹ ਰਹੇਗੀ ਇਹ ਵੀ ਨਾਲ ਦੀ ਪ੍ਰਿੰਟਡ ਬਾਟਮ। ਇਹ ਹੈ ਇਹਦੀ ਬਲੈਕ ਪ੍ਰਿੰਟਡ ਬਾਟਮ। ਨੈਕਸਟ ਆ ਤਾਂਬੇ ਰੰਗ ਦਾ ਰੰਗ ਹੈ ਇਹ। ਇਹ ਰਹੇਗਾ ਪ੍ਰਿੰਟਡ ਕਮੀਜ਼ ਸ਼ਰਟ, ਬਹੁਤ ਪਿਆਰਾ ਜਿਹਾ ਕਲਰ ਹੈ ਔਰ ਇਹ ਰਹੇਗੀ ਇਹਦੀ ਨਾਲ ਪ੍ਰਿੰਟਡ ਬਾਟਮ। ਇਹਨਾਂ ਸੂਟਸ ਨੂੰ ਆਰਡਰ ਕਰਨ ਲਈ ਸਕਰੀਨ ਤੇ ਦਿੱਤੇ ਜਾ ਰਹੇ ਨੰਬਰ ਤੇ ਤੁਸੀਂ ਆਪਣਾ ਸੂਟਸ ਦਾ ਸਕਰੀਨਸ਼ਾਟ ਲੈਣਾ ਤੇ ਮੈਨੂੰ ਸੈਂਡ ਕਰ ਦੇਣਾ। ਮੇਰਾ ਨੰਬਰ ਤੁਹਾਨੂੰ ਸਕਰੀਨ ਤੇ ਮਿਲ ਜੂਗਾ, ਵੈਸੇ ਮੈਂ ਤੁਹਾਨੂੰ ਬੋਲ ਕੇ ਵੀ ਦੱਸ ਦਿੰਦੀ ਹਾਂ ਜੀ, ਛਿਹੱਤਰ ਨੌ ਸੌ ਸੱਠ ਤਰਤਾਲੀ ਛੇ ਸੌ ਤਰੇਹਠ, ਛਿਹੱਤਰ ਨੌ ਸੌ ਸੱਠ ਤਰਤਾਲੀ ਛੇ ਸੌ ਤਰੇਹਠ। ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਅੱਗੇ ਇਦਾਂ ਦੀਆਂ ਵੀਡੀਓਜ਼ ਆਉਂਦੀਆਂ ਰਹਿਣਗੀਆਂ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਔਰ ਵੀਡੀਓ ਨੂੰ ਜ਼ਰੂਰ ਲਾਈਕ ਕਰਿਓ। ਸਤਿ ਸ਼੍ਰੀ ਅਕਾਲ ਜੀ।